ਨੌ ਲੱਖ ਚੌਂਹਠ ਹਜ਼ਾਰ ਰੁਪਇਆ ਇਹਦਾ ਆਪਣਾ ਐਕਸ ਸ਼ੋਰੂਮ ਪ੍ਰਾਈਸ ਆ। ਤੇ
ਆਪਣੀ ਆਹ ਚੀਜ਼ ਜਿਹੜੀ ਆ ਸਾਰੀ ਆਪਣੀ ਖਾਲੀ ਪਈ ਆ। ਆਪਣਾ ਜਿਹੜੇ ਗੇਅਰ ਦਾ ਸਿਸਟਮ ਆ ਗਿਆ, ਆਪਾਂ ਨੂੰ ਇੱਥੇ ਮਿਲ ਜਾਂਦੇ ਨੇ।
ਸਾਈਜ਼ ਦੇ ਵਿੱਚ ਬੇਸ਼ੱਕ ਇਹ ਨਿੱਕੀ ਜੀ ਆ, ਬਟ ਸੋਹਣੀ ਬਹੁਤ ਲੱਗਦੀ ਆ।
ਪਿੱਛੇ ਆਣਾ ਨਾ ਆਪਣਾ ਉਹੀ ਥਾਰ ਵਾਲਾ ਸਿਸਟਮ ਇਹਦੇ ਵਿੱਚ।
ਜਿਹੜੇ ਏਰੀਆ ਦੇ ਵਿੱਚ ਟ੍ਰੈਫਿਕ ਥੋੜਾ ਜਿਹਾ ਵੱਧ ਹੁੰਦਾ ਨਾ, ਤੇ ਉਹਨਾਂ ਲਈ ਇਹ ਚੀਜ਼ ਬਹੁਤ ਸੋਹਣੀ ਆ।
ਇਲੈਕਟ੍ਰੋਨਿਕ ਆਪਣੇ ਕੋਲ ਇਹਦੇ ਵਿੱਚ ਪਾਰਕਿੰਗ ਬ੍ਰੇਕ ਆ ਗਈ, ਆਟੋ ਹੋਲਡ ਦਾ ਬਟਨ ਆ ਗਿਆ ਆਪਣੇ ਕੋਲ।
ਹਾਂਜੀ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਇੱਕ ਹੋਰ ਨਵੀਂ ਗੱਡੀ ਤੇ ਇੱਕ ਹੋਰ ਨਵਾਂ ਵਲੌਗ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਇਆ। ਅੱਜ ਜਿਹੜੀ ਮੈਂ ਤੁਹਾਨੂੰ ਗੱਡੀ ਦਿਖਾਉਣ ਲੱਗਾ, ਸਾਈਜ਼ ਦੇ ਵਿੱਚ ਬੇਸ਼ੱਕ ਇਹ ਨਿੱਕੀ ਜੀ ਆ, ਬਟ ਸੋਹਣੀ ਬਹੁਤ ਲੱਗਦੀ ਆ। ਅੱਜ ਤੁਹਾਡੇ ਸਾਹਮਣੇ ਗੱਡੀ ਖੜੀ ਆ, ਐਮ ਜੀ ਵਾਲਿਆਂ ਦੀ ਕੋਮੇਟ ਆ। ਜਿਵੇਂ ਮੈਂ ਗੱਲ ਕਰਾਂ, ਇਹਦੇ ਵਿੱਚ ਟੋਟਲ ਆਪਣੇ ਤਿੰਨ ਵੇਰੀਐਂਟ ਆਉਂਦੇ ਨੇ। ਅੱਜ ਜਿਹੜਾ ਤੁਹਾਡੇ ਸਾਹਮਣੇ ਖੜਿਆ, ਇਹ ਟੌਪ ਮਾਡਲ ਆ, top of the line variant ਆ। ਨੌ ਲੱਖ ਚੌਂਹਠ ਹਜ਼ਾਰ ਰੁਪਇਆ ਇਹਦਾ ਆਪਣਾ ਐਕਸ ਸ਼ੋਰੂਮ ਪ੍ਰਾਈਸ ਆ ਤੇ ਔਨ ਰੋਡ ਤੁਹਾਨੂੰ ਜਾਂਦੇ ਜਾਂਦੇ ਆ ਸਾਢੇ ਦਸ ਲੱਖ ਦੇ ਵਿੱਚ ਪੈ ਜਾਂਦੀ ਆ। ਤੇ ਸਾਢੇ ਦਸ ਲੱਖ ਦੇ ਵਿੱਚ ਤੁਹਾਨੂੰ ਕੀ ਕੀ ਦੇਖਣ ਨੂੰ ਮਿਲ ਜਾਂਦਾ, ਅੱਜ ਨਾ ਤੁਹਾਨੂੰ ਮੈਂ ਇੱਕ ਬਰੀਫ ਵੀਡੀਓ ਦੇ ਵਿੱਚ ਇਨਫੋਰਮੇਸ਼ਨ ਦਿੰਦਾ ਆ। ਸਭ ਤੋਂ ਪਹਿਲਾਂ ਗੱਲ ਕਰੀਏ, ਇਹਦੇ ਵਿੱਚ ਨਾ ਆਪਣੀ ਸਤਾਰਾਂ ਕਿਲੋਵਾਟ ਦੀ ਬੈਟਰੀ ਆਉਂਦੀ ਆ। ਇੱਕ ਸਿੰਗਲ ਚਾਰਜ ਦੇ ਵਿੱਚ ਦੋ ਸੌ ਕਿਲੋਮੀਟਰ ਤੱਕ ਚਲਾ ਲੈਂਦੀ ਆ। ਜ਼ੀਰੋ ਤੋਂ ਲੈ ਕੇ ਸੌ ਤੱਕ, ਮਤਲਬ ਫੁੱਲ ਚਾਰਜ ਇਹ ਵਾਲੀ ਗੱਡੀ ਫਾਸਟ ਚਾਰਜਰ ਦੇ ਨਾਲ ਆਪਣੀ ਪੰਜ ਤੋਂ ਲੈ ਕੇ ਛੇ ਘੰਟੇ ਦੇ ਵਿੱਚ ਚਾਰਜ ਹੁੰਦੀ ਆ ਤੇ ਸਲੋ ਚਾਰਜਰ ਦੇ ਨਾਲ ਆਪਣੀ ਛੇ ਤੋਂ ਸੱਤ ਘੰਟੇ ਦੇ ਵਿੱਚ। ਐਦਾਂ ਦੇ ਕੁਝ ਆਪਣੇ ਇਹਦੇ ਮਤਲਬ ਮੇਨ ਜਿਹੜੇ ਸਪੈਕਸ ਸੀਗੇ ਉਹ। ਬਾਕੀ ਜਿਵੇਂ ਮੈਂ ਗੱਲ ਕਰਾਂ ਸਭ ਤੋਂ ਪਹਿਲਾਂ ਇਹਦੀ ਕੀ ਬਾਰੇ, ਆਪਣੀ ਐਦਾਂ ਦੀ ਕੁਝ ਕੀ ਮਿਲ ਜਾਂਦੀ ਆ ਯਾਰ। ਕੀ ਬੜੀ ਘੈਂਟ ਹੈ ਇਹਦੇ ਵਿੱਚ। ਕੀ ਦੇ ਵਿੱਚ ਆਪਣੇ ਤਿੰਨ ਬਟਨ ਨੇ, ਇੱਕ ਆਪਣਾ ਅਨਲੌਕ ਦਾ, ਇੱਕ ਆਪਣਾ ਲੌਕ ਦਾ ਤੇ ਇੱਕ ਆਪਾਂ ਹੋਲਡ ਕਰਕੇ ਰੱਖੂਗੇ, ਆਪਣਾ ਜਿਹੜਾ ਟਰੰਕ ਆ ਜਾਂ ਜਿਹੜੀ ਆਪਣੀ ਡਿੱਗੀ ਆ ਉਹ ਖੁੱਲ ਜਾਂਦੀ ਆ, ਬਟ ਪ੍ਰੋਪਰ ਨਹੀਂ ਖੁੱਲਦੀ, ਮਤਲਬ ਜਸਟ ਲੌਕ ਖੁੱਲ ਜਾਂਦਾ ਉਹਦਾ। ਬਾਕੀ ਫਰੰਟ ਦੇ ਵਿੱਚੋਂ ਜਿਵੇਂ ਗੱਲ ਕਰੀਏ, ਇੱਧਰਲੇ ਪਾਸੇ ਆਪਣੇ ਕੋਲ ਆ ਜਾਂਦੀ ਹੈ ਇਹਦੀ ਡੀ ਆਰ ਐਲ ਆ ਜਾਂਦੀ ਆ। ਕ੍ਰੋਮ ਦਾ ਬਹੁਤ ਵਧੀਆ ਯੂਜ਼ ਕੀਤਾ ਹੋਇਆ। ਇਹ ਸਾਰੀ ਜਿਹੜੀ ਚੀਜ਼ ਆ ਨਾ, ਇਹ ਪਿਆਨੋ ਬਲੈਕ ਫਿਨਿਸ਼ ਕਹਿਣਾ ਚਾਹੇ ਮੈਂ ਗਲੋਸੀ ਬਲੈਕ ਦੇ ਵਿੱਚ, ਉਹਦੇ ਵਿੱਚ ਦਿੱਤਾ ਹੋਇਆ। ਬਾਕੀ ਆਪਣਾ ਐਮ ਜੀ ਦਾ ਲੋਗੋ ਆ ਗਿਆ। ਇਹ ਜਿਹੜਾ ਲੋਗੋ ਆ ਨਾ, ਇਹ ਪ੍ਰੋਪਰ ਗਲੋ ਕਰਦਾ ਆ ਰਾਤ ਨੂੰ। ਇੱਥੇ ਆਪਾਂ ਚਾਰਜਰ ਵਗੈਰਾ ਲਾ ਸਕਦੇ ਆ ਇਹਦਾ। ਫਾਸਟ ਚਾਰਜਰ ਆਪਣੇ ਕੋਲ ਇੱਧਰਲੇ ਪਾਸੇ ਆ ਗਿਆ। ਬਾਕੀ ਐਦਾਂ ਦੀ ਕੁਛ ਇਹਦੀ ਫਰੰਟ ਲੁੱਕ ਆ। ਪ੍ਰੋਜੈਕਟਰ ਆਪਾਂ ਨੂੰ ਇਹਦੇ ਵਿੱਚ ਹੈਡਲੈਂਪ ਮਿਲ ਜਾਂਦੇ ਨੇ। ਇੰਡੀਕੇਟਰ ਆਪਣੇ ਕੋਲ ਨਿਚਲੇ ਪਾਸੇ ਆ ਗਏ। ਯਾਰ ਸਾਈਜ਼ ਦੇ ਵਿੱਚ ਬਹੁਤ ਮਤਲਬ ਕਿਊਟ ਕਿਊਟ ਜੀ ਗੱਡੀ ਲੱਗਦੀ ਆ ਇਹ। ਬਾਕੀ ਨਾ ਤੁਸੀਂ ਆਇਓ ਇੱਕ ਵਾਰ ਦੇਖਿਓ ਜ਼ਰੂਰ। ਬਾਕੀ ਅੱਜ ਆਪਾਂ ਖੜੇ ਸੀਗੇ ਆਪਣਾ ਐਮ ਜੀ ਸ਼ੋਰੂਮ ਆ, ਮੋਹਾਲੀ ਸੈਕਟਰ ਬਿਆਸੀ ਦੇ ਵਿੱਚ ਆ। ਤੇ ਜੇ ਆਪਣੇ ਕਿਸੇ ਵੀ ਵੀਰ ਭਾਈ ਨੂੰ ਐਮ ਜੀ ਦੀ ਗੱਡੀ ਦੇ ਰਿਲੇਟਡ ਕੋਈ ਵੀ ਇਨਕੁਆਇਰੀ ਹੋਈ ਜਾਂ ਜਿਹਨੇ ਐਮ ਜੀ ਦੀ ਗੱਡੀ ਲੈਣੀ ਹੋਵੇ, ਮੈਂ ਨਾ ਇੱਕ ਵੀਰੇ ਦਾ ਨੰਬਰ ਮੈਂਸ਼ਨ ਕਰ ਦੂੰਗਾ, ਤੁਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਫਰੇਮਲੈਸ ਆਪਾਂ ਨੂੰ ਇਹਦੇ ਵਿੱਚ ਵਾਈਪਰ ਮਿਲ ਜਾਂਦੇ ਨੇ, ਐਰੋ ਟਵਿਨ ਕਵਾਂ ਮੈਂ। ਬਾਕੀ ਤੁਸੀਂ ਦੇਖ ਸਕਦੇ ਜਿਹੜਾ ਆਪਣਾ ਡੀ ਆਰ ਐਲ ਦਾ ਸਾਰਾ ਇਹ ਮਤਲਬ ਜੁਆਇੰਟ ਆ, O R V M ਤੱਕ ਜਾ ਰਿਹਾ। ਬੋਡੀ ਕਲਰ ਆਪਾਂ ਨੂੰ ਇਹਦੇ ਵਿੱਚ O R V M ਮਿਲ ਜਾਂਦੇ ਨੇ ਐਲ ਈ ਡੀ ਇੰਡੀਕੇਟਰਾਂ ਦੇ ਨਾਲ। ਬਾਕੀ ਟਾਇਰ ਸਾਈਜ਼ ਦੀ ਗੱਲ ਕਰੀਏ, ਸੀਟ ਦੇ ਆਪਣੇ ਟਾਇਰ ਨੇ ਇੱਕ ਸੌ ਪੰਤਾਲੀ ਸੱਤਰ ਆਰ ਬਾਰਾਂ, ਬਾਰਾਂ ਇੰਚੀ ਦੇ ਆਪਾਂ ਨੂੰ ਇਹਦੇ ਵਿੱਚ ਅਲੋਏ ਵੀਲ ਮਿਲ ਜਾਂਦੇ ਨੇ। ਅਲੋਏ ਵੀਲ ਨਹੀਂ, ਸਟੀਲ ਵੀਲ ਨੇ ਵੈਸੇ ਆ, ਵੀਲ ਕਵਰ ਮਤਲਬ ਦਿੱਤਾ ਹੋਇਆ ਉੱਤੇ। ਬਾਕੀ ਇੱਕ ਸੌ ਪੰਤਾਲੀ ਐਮ ਐਮ ਦੀ ਆਪਾਂ ਨੂੰ ਗਰਾਊਂਡ ਕਲੀਅਰੈਂਸ ਮਿਲ ਜਾਂਦੀ ਆ। ਇਹ ਜਿਵੇਂ ਟੌਪ ਮਾਡਲ ਆ ਨਾ, ਇਹਦੇ ਵਿੱਚ ਆਪਾਂ ਨੂੰ ਰਿਕੁਐਸਟ ਸੈਂਸਰ ਮਿਲ ਜਾਂਦਾ, ਕ੍ਰੋਮ ਦੇ ਆਪਾਂ ਨੂੰ ਡੋਰ ਹੈਂਡਲ ਮਿਲ ਜਾਂਦੇ ਨੇ। ਟੂ ਡੋਰ ਗੱਡੀ ਆ ਵੈਸੇ ਆ, ਬਟ ਇਹਦੇ ਵਿੱਚ ਨਾ ਆਪਾਂ ਫੋਰ ਸੀਟਰ ਗੱਲ ਕਰੀਏ, ਚਾਰ ਬੰਦੇ ਆਰਾਮ ਨਾਲ ਬਹਿ ਸਕਦੇ ਨੇ। ਇਹ ਦਰਵਾਜ਼ਾ ਦੇਖੋ ਇੱਕ ਵਾਰ ਆ ਤੁਸੀਂ,
ਐਡਾ ਵੱਡਾ ਮਤਲਬ ਨਾ ਡੋਰ ਆ। ਬਾਕੀ ਇਲੈਕਟ੍ਰਿਕ ਦੀ ਆਪਾਂ ਨੂੰ ਬੈਜਿੰਗ ਮਿਲ ਜਾਂਦੀ ਆ। ਪਿੱਛੋਂ ਗੱਲ ਕਰਾਂ ਮੈਂ, ਐਦਾਂ ਦੀ ਆਪਣੀ ਕੁਝ ਪਿੱਛੋਂ ਲੁੱਕ ਆ, ਜਿਹਦੇ ਵਿੱਚੋਂ ਮੈਂ ਗੱਲ ਕਰਾਂ ਆਪਣਾ ਹਾਈ ਮਾਊਂਟ ਸਟਾਪ ਲੈਂਪ ਇੱਧਰਲੇ ਪਾਸੇ ਆ ਗਿਆ, ਡੀਫੋਗਰ ਮਿਲ ਜਾਂਦੇ ਨੇ ਆਪਾਂ ਨੂੰ, ਵਾਈਪਰ ਵਗੈਰਾ ਆਪਾਂ ਨੂੰ ਇਹ ਗੱਡੀ ਦੇ ਵਿੱਚ ਮਿਲਦਾ ਨਹੀਂਗਾ। ਆ ਤੁਸੀਂ ਪਾਰਟ ਦੇਖ ਸਕਦੇ ਹੋ, ਸਾਰਾ ਆਪਣਾ ਗਲੋਸੀ ਬਲੈਕ ਤੇ ਆਪਣਾ ਕ੍ਰੋਮ ਦਾ ਵਧੀਆ ਟ੍ਰੀਟਮੈਂਟ ਆ। ਕਨੈਕਟਡ ਆਪਾਂ ਨੂੰ ਇਹਦੇ ਵਿੱਚ ਟੇਲ ਲਾਈਟ ਮਿਲ ਜਾਂਦੀ ਆ। ਬਾਕੀ ਥੱਲੇ ਗੱਲ ਕਰੀਏ, ਆਪਣੇ ਕੋਲ ਰਿਵਰਸ ਕੈਮਰਾ ਇੱਧਰਲੇ ਪਾਸੇ ਆ ਗਿਆ, ਐਮ ਜੀ ਦਾ ਲੋਗੋ ਆ ਗਿਆ, ਕੋਮੇਟ ਦੀ ਬੈਜਿੰਗ ਆ ਗਈ, ਬਾਕੀ ਇੰਟਰਨੈਟ ਇਨਸਾਈਡ ਦੀ ਬੈਜਿੰਗ ਆ ਤੇ ਆਪਣੀ ਈਵੀ ਦੀ। ਬਾਕੀ ਐਲ ਈ ਡੀ ਦੇ ਵਿੱਚ ਸਾਰਾ ਆਪਣਾ ਇਹਦਾ ਟੇਲ ਲਾਈਟ ਦਾ ਸੈਟਅਪ ਆ, ਬ੍ਰੇਕ ਲਾਈਟ ਹੋ ਗਈ, ਪਾਰਕਿੰਗ ਲਾਈਟ, ਰਿਵਰਸ ਲਾਈਟ ਤੇ ਜਿਹੜੇ ਆਪਣੇ ਇੰਡੀਕੇਟਰ ਨੇ। ਬਾਕੀ ਥੱਲੇ ਆ ਗਏ ਇਹਦੇ ਆਪਣੇ ਰਿਫਲੈਕਟਰ ਦੋ, ਆਪਾਂ ਨੂੰ ਇਹਦੇ ਵਿੱਚ ਪਾਰਕਿੰਗ ਸੈਂਸਰ ਮਿਲ ਜਾਂਦੇ ਨੇ ਰਿਵਰਸ ਦੇ ਵਿੱਚ। ਬਾਕੀ ਬਾਕੀ ਯਾਰ ਡੋਰ ਭਾਰੀ ਬਹੁਤ ਨੇ। ਗੱਲ ਕਰਾਂ ਮੈਂ, ਡੂਅਲ ਟੋਨ ਦੇ ਵਿੱਚ ਆ ਜਾਂਦਾ ਏ ਆਪਣਾ, ਸਿਲਵਰ ਜੇ ਦਾ ਇੱਥੇ ਦਿੱਤਾ ਹੋਇਆ ਕੁਛ, ਇਹ ਸਾਰਾ ਆਪਣਾ ਸੌਫਟ ਟੱਚ ਆ, ਮਤਲਬ ਕੱਪੜੇ ਫੈਬਰਿਕ ਦਾ ਦਿੱਤਾ ਹੋਇਆ ਹੈ। ਬਾਕੀ ਵਾਈਟ ਆਪਾਂ ਨੂੰ ਥੋੜਾ ਜਿਹਾ ਇੱਥੇ ਮਿਲ ਜਾਂਦਾ। ਕ੍ਰੋਮ ਦੇ ਆਪਾਂ ਨੂੰ ਡੋਰ ਹੈਂਡਲ ਮਿਲ ਜਾਂਦੇ ਨੇ। ਥੱਲੇ ਆਪਣੇ ਕੋਲ ਬੋਟਲ ਹੋਲਡਰ ਆ ਗਿਆ, ਨਾਲ ਹੀ ਉਹਦੇ ਸਪੀਕਰ ਆ ਗਿਆ। ਸੀਟਾਂ ਦੀ ਗੱਲ ਕਰਾਂ ਮੈਂ, ਆਪਣੀ ਫੋਰ ਵੇ ਸੀਟ ਐਡਜਸਟ ਕਰ ਸਕਦੇ ਆ, ਮਤਲਬ ਰਿਕਲਾਈਨ ਡਿਕਲਾਈਨ ਅੱਗੇ ਪਿੱਛੇ, ਹਾਈਟ ਨਹੀਂ ਆਪਾਂ ਐਡਜਸਟ ਕਰ ਸਕਦੇ। ਫੈਬਰਿਕ ਦੀ ਆਪਾਂ ਨੂੰ ਸੀਟਾਂ ਮਿਲ ਜਾਂਦੀਆਂ ਨੇ। ਬਾਕੀ ਪ੍ਰਾਈਸ ਵਗੈਰਾ ਮੈਂ ਤੁਹਾਨੂੰ ਦੱਸ ਹੀ ਦਿੱਤਾ, ਆਪਣਾ ਸਾਢੇ ਨੌ ਲੱਖ ਰੁਪਏ ਦਾ ਐਕਸ ਸ਼ੋਰੂਮ ਪ੍ਰਾਈਸ ਆ, ਨੌ ਲੱਖ ਚੌਂਹਠ ਹਜ਼ਾਰ ਰੁਪਇਆ, ਤੇ ਔਨ ਰੋਡ ਤੁਹਾਨੂੰ ਜਾਂਦੇ ਜਾਂਦੇ ਇਹ ਮਤਲਬ ਸਾਢੇ ਦਸ ਦੇ ਨੇੜੇ ਪੈ ਜਾਣੀ। ਕਿ ਨਾ ਆਪਾਂ ਨੂੰ ਇਦਾਂ ਦਾ ਕੁਛ ਇਹਦਾ ਇੰਟੀਰੀਅਰ ਮਿਲ ਜਾਂਦਾ, ਜਿਹਦੇ ਵਿੱਚੋਂ ਜੇ ਮੈਂ ਗੱਲ ਕਰਾਂ, ਲੈਦਰ ਰੈਪ ਆਪਾਂ ਨੂੰ ਕੰਪਲੀਟ ਸਟੀਅਰਿੰਗ ਵੀਲ ਮਿਲ ਜਾਂਦਾ, ਡੂਅਲ ਟੋਨ ਦੇ ਵਿੱਚ ਆ। ਬੇਸਿਕਲੀ ਮੈਂ ਗੱਲ ਕਰਾਂ, ਸਿਲਵਰ ਜੇ ਤੇ ਵਾਈਟ ਦੇ ਫਿਨਿਸ਼ ਦੇ ਵਿੱਚ ਆ। ਬਾਕੀ ਸਟੀਅਰਿੰਗ ਵੀਲ ਐਡਜਸਟਮੈਂਟ ਦੀ ਮੈਂ ਗੱਲ ਕਰਾਂ, ਆਪਣੀ ਟਿਲਟ ਕੱਲੀ ਟਿਲਟ ਆਉਂਦੀ ਆ, ਜਿਹਦੇ ਵਿੱਚ ਆਪਣੀ ਟੈਲੀਸਕੋਪਿਕ ਨਹੀਂ ਆਉਂਦੀ, ਮਤਲਬ ਆਪਾਂ ਸਿਰਫ ਟੂ ਵੇ ਐਡਜਸਟ ਕਰ ਸਕਦੇ ਆ, ਫੋਰ ਵੇ ਨਹੀਂ ਕਰ ਸਕਦੇ। ਇੱਧਰਲੇ ਪਾਸੇ ਆ ਗਏ ਆਪਣੇ ਜਿਹੜੇ ਇਹਦੇ ਐਮ I D ਦੇ ਰਿਲੇਟਡ ਕੰਟਰੋਲਸ ਨੇ ਜਾਂ ਜਿਹੜੇ ਇਹਦੇ ਆਪਣੇ ਮੀਟਰ ਦੇ ਰਿਲੇਟਡ ਕੰਟਰੋਲਸ ਨੇ। ਇੱਧਰਲੇ ਪਾਸੇ ਆ ਗਏ ਆਪਣੇ ਜਿਹੜੇ ਇਹਦੇ ਮਤਲਬ ਇਨਫੋਟੇਨਮੈਂਟ ਸਕਰੀਨ ਦੇ, ਮਿਊਜ਼ਿਕ ਸਿਸਟਮ ਦੇ ਜਿਹੜੇ ਕੰਟਰੋਲ ਨੇ। ਬਾਕੀ ਨਾ ਇਹ ਸਾਰੇ ਦੀ ਗੱਲ ਕਰਾਂ ਮੈਂ, ਇਹ ਆਪਣਾ ਸਾਰਾ ਡਿਜੀਟਲ ਆ ਤੇ ਆਪਾਂ ਇਹਦੇ ਵਿੱਚ T P M S ਵਗੈਰਾ ਦੇਖ ਸਕਦੇ ਆ। ਆਪਣੇ ਪਾਵਰ ਮੋਡਸ ਆ ਗਏ ਇਹਦੇ ਵਿੱਚ, ਜਿਹੜੇ ਆਪਣੇ ਡਰਾਈਵ ਮੋਡਸ ਨੇ ਨਾ, ਆਪਾਂ ਇੱਥੋਂ ਚੇਂਜ ਕਰ ਸਕਦੇ ਆ ਇੱਧਰਲੇ ਪਾਸਿਓਂ, ਜਿਵੇਂ ਆਪਣਾ ਈਕੋ ਹੋ ਗਿਆ, ਸਪੋਰਟਸ ਮੋਡ ਹੋ ਗਿਆ, ਨਾਰਮਲ ਮੋਡ ਹੋ ਗਿਆ, ਇੱਥੋਂ ਮਤਲਬ ਆਪਾਂ ਜਿਵੇਂ। ਤੇ ਇੱਧਰਲੇ ਪਾਸੇ ਆ ਗਏ ਆਪਣੇ ਇਹਦੇ ਵਾਈਪਰ ਕੰਟਰੋਲ, ਦੂਜੇ ਪਾਸੇ ਆ ਗਏ ਇਹਦੇ ਆਪਣੇ ਮਤਲਬ ਜਿਹੜੇ ਲਾਈਟ ਕੰਟਰੋਲ ਹੁੰਦੇ ਨੇ। ਬਾਕੀ ਥੱਲੇ ਗੱਲ ਕਰਾਂ, ਆਪਣੇ ਜਿਹੜੇ ਇਹਦੇ O R V M ਨੇ, ਆਪਣੇ ਇਲੈਕਟ੍ਰੀਕਲੀ ਫੋਲਡੇਬਲ ਵੀ ਨੇ ਤੇ ਆਪਣੇ ਐਡਜਸਟੇਬਲ ਵੀ ਨੇ। ਇੱਧਰੋਂ ਆਪਾਂ ਆਪਣਾ ਹੈਡਲਾਈਟ ਲੈਵਲ ਕਰ ਸਕਦੇ ਹਾਂ। ਇੱਥੇ ਆਪਣੇ ਕੋਲ ਥੋੜੀ ਜਿਹੀ ਸਟੋਰੇਜ ਦਿੱਤੀ ਹੋਈ ਆ ਕੋਈ ਸਮਾਨ ਸਮੂਨ ਰੱਖਣ ਨੂੰ। ਕ੍ਰੋਮ ਦੇ ਆਪਾਂ ਨੂੰ ਇਹਦੇ ਏਸੀ ਵੈਂਟਸ ਮਿਲ ਜਾਂਦੇ ਨੇ। ਆਹ ਚੀਜ਼ ਦੇਖੋ ਯਾਰ। ਬਾਕੀ ਮੋਡਸ ਵਗੈਰਾ ਚੇਂਜ ਕਰਨ ਨਾਲ ਆਪਣਾ ਐਨੀਮੇਸ਼ਨ ਤਾਂ ਕੋਈ ਚੇਂਜ ਨਹੀਂ ਹੁੰਦਾ। ਬਾਕੀ ਇਹ ਸਾਰੀ ਸਕਰੀਨ ਆਪਣੀ ਡਿਜੀਟਲ ਆ। ਤੇ ਜੇ ਜਿਵੇਂ ਆ ਗੱਡੀ ਸਟਾਰਟ ਕਰਨੀ ਆ ਨਾ ਕਿਸੇ ਨੇ, ਆਪਾਂ ਨੂੰ ਮਤਲਬ ਪੁਸ਼ ਬਟਨ ਸਟਾਰਟ ਵਗੈਰਾ ਇਹਦੇ ਵਿੱਚ ਕੁਝ ਨਹੀਂ ਦਿੱਤਾ ਹੋਇਆ। ਆਪਾਂ ਜਿਵੇਂ ਬ੍ਰੇਕ ਪ੍ਰੈਸ ਕਰਾਂਗੇ, ਇਹ ਗੱਡੀ ਸਟਾਰਟ ਹੋ ਜੂਗੀ। ਤੇ ਜੇ ਕਿਸੇ ਨੇ ਗੱਡੀ ਬੰਦ ਕਰਨੀ ਆ, ਆਪਣੇ ਨੀਚੇ ਬਟਨ ਦਿੱਤਾ ਹੋਇਆ, ਇੱਥੇ ਨੂੰ ਕਰਕੇ ਉਹ ਬਟਨ ਨੂੰ ਦੱਬਾਂਗੇ ਤੇ ਆਪਣੀ ਗੱਡੀ ਬੰਦ ਹੋ ਜੂਗੀ। ਬਾਕੀ ਸਪੀਕਰ ਸਿਸਟਮ ਦੀ ਗੱਲ ਕਰਾਂ ਮੈਂ, ਇਹਦੇ ਵਿੱਚ ਨਾ ਆਪਣੇ ਦੋ ਸਪੀਕਰ ਆਉਂਦੇ ਨੇ, ਦੋ ਆਪਣੇ ਟਵੀਟਰ ਆਉਂਦੇ ਨੇ, ਉਹ ਤੋਂ ਇਲਾਵਾ ਕੁਝ ਨਹੀਂ। ਇੱਥੇ ਤੁਸੀਂ ਦੇਖ ਸਕਦੇ, ਇਹ ਸਾਰਾ ਸੈਟਨ ਸਿਲਵਰ ਦਾ ਫਿਨਿਸ਼ ਦਿੱਤਾ ਹੋਇਆ। ਕ੍ਰੋਮ ਦੇ ਆਪਾਂ ਨੂੰ ਮਤਲਬ ਏਸੀ ਦੇ ਸਾਈਡ ਦੇ ਵਿੱਚ ਇਨਸਰਟਿੰਗ ਦਿੱਤੀ ਹੋਈ ਆ। ਏਸੀ ਵਗੈਰਾ ਦੇ ਕੰਟਰੋਲਸ ਆਪਣੇ ਕੋਲ ਨੀਚੇ ਆ ਗਏ। ਮੋਡਸ ਵਗੈਰਾ ਦਾ ਮੈਂ ਤੁਹਾਨੂੰ ਦੱਸ ਹੀ ਦਿੱਤਾ। ਬਾਕੀ ਜੇ ਕਿਸੇ ਨੇ ਪੈਨ ਡਰਾਈਵ ਵਗੈਰਾ ਲਾਣੀ ਹੋਵੇ, ਉਹ ਆਪਣੇ ਕੋਲ ਨੀਚੇ ਪੋਰਟ ਨੇ।
ਹੈਂਗਿੰਗ ਹੁੱਕ ਮਿਲ ਜਾਂਦੀ ਆ ਆਪਾਂ ਨੂੰ, ਹੈ ਨਾ, ਸਮਾਨ ਸਮੂਨ ਐਦਾਂ ਮਤਲਬ ਟੰਗਣ ਵਾਸਤੇ। ਬਾਕੀ ਐਦਾਂ ਦਾ ਕੁਛ ਸੀਗਾ। ਇੱਥੇ ਆਪਾਂ ਨੂੰ ਥੋੜੀ ਜਿਹੀ ਸਪੇਸ ਮਿਲ ਜਾਂਦੀ ਆ। ਇਹ ਇੱਥੇ ਵੀ ਇਹਨਾਂ ਨੇ ਥੋੜਾ ਸੌਫਟ ਟੱਚ ਦਾ ਮਟੀਰੀਅਲ ਦਿੱਤਾ ਹੋਇਆ। ਇੱਥੇ ਵੀ ਆਪਾਂ ਮਤਲਬ ਸਮਾਨ ਵਗੈਰਾ ਰੱਖ ਸਕਦੇ ਆ। ਬਾਕੀ ਮੈਨੂਅਲ ਆਪਾਂ ਨੂੰ ਇਹਦੇ ਵਿੱਚ I R ਵੀ ਮਿਲ ਜਾਂਦਾ। ਜਿਹੜੀ ਕੈਮਰਾ ਲਾਈਟ ਆਪਾਂ ਨੂੰ ਐਲ ਈ ਡੀ ਦੇ ਵਿੱਚ ਮਿਲ ਜਾਂਦੀ ਆ। ਹਜ਼ਾਰਡ ਲੈਂਪ ਦਾ ਬਟਨ ਆਪਣੇ ਕੋਲ ਉੱਪਰਲੇ ਪਾਸੇ ਆ ਗਿਆ। ਜਿਹੜਾ ਕੋ ਡਰਾਈਵਰ ਸਾਈਡ ਸਨਵਾਈਜ਼ਰ ਆਪਾਂ ਨੂੰ ਵਿਦ ਮਿਰਰ ਮਿਲ ਜਾਂਦਾ। ਜਿਹੜਾ ਡਰਾਈਵਰ ਸਾਈਡ ਸਨਵਾਈਜ਼ਰ ਆ, ਇਹ ਵੀ ਆਪਾਂ ਨੂੰ ਵਿਦ ਮਿਰਰ ਮਿਲ ਜਾਂਦਾ। ਇਹ ਚੀਜ਼ ਘੈਂਟ ਆ। ਇਹਦੇ ਵਿੱਚ ਆਪਣਾ ਟਿਕਟ ਹੋਲਡਰ ਵੀ ਹੈਗਾ ਆ। ਬਾਕੀ ਐਦਾਂ ਦੀ ਕੁਛ ਸੀਗੀ ਫਰੰਟ ਦੇ ਵਿੱਚੋਂ, ਹੈਨਾ। ਹੁਣ ਮੈਂ ਦਿਖਾਵਾਂ ਤੁਹਾਨੂੰ ਸਾਈਡ ਜਿਹੜੀ ਆਪਣੀ ਆਹ ਚੀਜ਼ ਜਿਹੜੀ ਆ ਸਾਰੀ ਆਪਣੀ ਖਾਲੀ ਪਈ ਆ। ਆਪਣਾ ਜਿਹੜੇ ਗੇਅਰ ਦਾ ਸਿਸਟਮ ਆ ਗਿਆ, ਆਪਾਂ ਨੂੰ ਇੱਥੇ ਮਿਲ ਜਾਂਦੇ ਨੇ ਆਪਣਾ ਪੀ ਆਰ ਐਨ ਡੀ, ਹੈਨਾ, ਮਤਲਬ ਆਟੋਮੈਟਿਕ ਆਪਾਂ ਨੂੰ ਇਹਦੇ ਵਿੱਚ ਗੇਅਰ ਮਿਲ ਜਾਂਦੇ ਨੇ। ਬਾਕੀ ਜੇ ਆਪਣੇ ਪਾਵਰ ਵਿੰਡੋਜ਼ ਦੇ ਕੰਟਰੋਲ ਆਪਣੇ ਕੋਲ ਇੱਧਰਲੇ ਪਾਸੇ ਆ ਗਏ। ਡਰਾਈਵਰ ਸਾਈਡ ਆਪਣੀ ਜਿਹੜੀ ਆ ਵਨ ਟੱਚ ਅਪ ਤੇ ਵਨ ਟੱਚ ਡਾਊਨ ਆ। ਕੋ ਡਰਾਈਵਰ ਸਾਈਡ ਆਪਣਾ ਇੱਧਰਲੇ ਪਾਸੇ ਆ ਗਈ। ਇਲੈਕਟ੍ਰੋਨਿਕ ਆਪਣੇ ਕੋਲ ਇਹਦੇ ਵਿੱਚ ਪਾਰਕਿੰਗ ਬ੍ਰੇਕ ਆ ਗਈ। ਆਟੋ ਹੋਲਡ ਦਾ ਬਟਨ ਆ ਗਿਆ ਆਪਣੇ ਕੋਲ। ਬਾਕੀ ਆਪਾਂ ਨੂੰ ਥੋੜੀ ਸਪੇਸ ਇੱਧਰਲੇ ਪਾਸੇ ਦਿੱਤੀ ਹੋਈ ਆ। ਐਦਾਂ ਦਾ ਕੁਝ ਬਾਬੇ ਇਹਦਾ ਇੰਟੀਰੀਅਰ ਸੀਗਾ। ਬਾਕੀ ਜੇ ਪਿੱਛੇ ਦੀ ਗੱਲ ਕਰਾਂ ਮੈਂ, ਹਨਾ, ਪਿਛਲੇ ਸਪੇਸ ਦੀ, ਇੱਕ ਵਾਰ ਮੈਂ ਤੁਹਾਨੂੰ ਪਿੱਛੇ ਜਾ ਕੇ ਦਿਖਾਣਾ। ਇੱਕ ਵਾਰ ਨਾ ਮੈਂ ਅਗਲੀ ਸੀਟ ਮੇਰੇ ਹਿਸਾਬ ਤੋਂ ਐਡਜਸਟ ਕਰ ਲੈਣਾ। ਪਿੱਛੇ ਆਣਾ ਨਾ ਆਪਣਾ ਉਹੀ ਥਾਰ ਵਾਲਾ ਸਿਸਟਮ ਇਹਦੇ ਵਿੱਚ, ਐਦਾਂ ਮਤਲਬ ਆਪਣੀ ਫੋਲਡ ਹੋ ਜਾਂਦੀ ਆ ਤੇ ਪਿੱਛੇ ਐਦਾਂ ਜਾ ਸਕਦੇ ਆ ਆਪਾਂ ਨਾ। ਆਪਣਾ ਐਦਾਂ ਦਾ ਕੁਛ ਇਹਦਾ ਪਿਛਲਾ ਸਪੇਸ ਆ ਯਾਰ। ਸੀਟਾਂ ਨਾ ਪਿਛਲੀਆਂ ਜਿਹੜੀਆਂ ਖੜਮੀਆਂ ਨੇ ਤੇ ਤਾਂ ਕਰਕੇ ਮਤਲਬ ਵੈਸੇ ਪੋਸਚਰ ਦੇ ਵਿੱਚ ਕੋਈ ਦਿੱਕਤ ਨਹੀਂ, ਬਟ ਇਹ ਹੈ ਕਿ ਹਨਾ ਮੇਰੀ ਜਿਵੇਂ ਹਾਈਟ ਛੇ ਫੁੱਟ ਆ ਯਾਰ, ਆਪਣਾ ਤੁਸੀਂ ਦੇਖ ਸਕਦੇ ਥੱਲੇ ਹਨਾ ਆਪਣੀ ਜਿਵੇਂ ਥਾਈ ਸਪੋਰਟ ਹੋ ਗਈ, ਇਹ ਤਾਂ ਨਾ ਦੇ ਬਰਾਬਰ ਹੀ ਆ। ਬਟ ਜਿਹੜਾ ਆਪਣਾ ਹੈੱਡ ਰੂਮ ਆ, ਗੱਡੀ ਉੱਚੀ ਆ ਤੇ ਤਾਂ ਕਰਕੇ ਨਾ ਇਹ ਚੀਜ਼ ਠੀਕ ਆ ਇਹਦੇ ਵਿੱਚ ਆਪਣਾ। ਬਾਕੀ ਇਹਦੇ ਵਿੱਚ ਨਾ ਆਪਾਂ ਨੂੰ ਗ੍ਰੈਬ ਹੈਂਡਲ ਮਿਲ ਜਾਂਦੇ ਨੇ। ਐਦਾਂ ਦਾ ਕੁਝ ਆਪਣਾ ਇਹਦਾ ਪਿੱਛੋਂ ਇੰਟੀਰੀਅਰ ਲੱਗਦਾ ਆ। ਕਿ ਜੀ ਐਦਾਂ ਦੀ ਕਰਕੇ ਕੁਝ ਕੋਮੇਟ ਦਾ ਰਿਵਿਊ ਸੀਗਾ ਮੇਰੇ ਵੱਲੋਂ। ਗੱਡੀ ਬੇਸ਼ੱਕ ਆਪਣੀ ਸਾਈਜ਼ ਦੇ ਵਿੱਚ ਨਿੱਕੀ ਆ, ਬਟ ਸੋਹਣੀ ਲੱਗਦੀ ਆ ਯਾਰ। ਮੈਂ ਜਿਹੜੇ ਆਪਣੇ ਮੈਂ ਗੱਲ ਕਰਾਂ, ਜਿਹੜੇ ਏਰੀਆ ਦੇ ਵਿੱਚ ਟ੍ਰੈਫਿਕ ਥੋੜਾ ਜਿਹਾ ਵੱਧ ਹੁੰਦਾ ਨਾ, ਛੋਟੀ ਜਿਹੀ ਗੱਡੀ ਚਾਹੀਦੀ ਆ, ਅਲਟੋ ਉਲਟੋ ਵਗੈਰਾ ਤਾਂ ਮਤਲਬ ਉਹਨਾਂ ਦਾ ਬਜਟ ਥੋੜਾ ਜਿਹਾ ਵੱਧ ਆ, ਤੇ ਉਹਨਾਂ ਲਈ ਇਹ ਚੀਜ਼ ਬਹੁਤ ਸੋਹਣੀ ਆ। ਆਪਣੇ ਚਾਰ ਜਣੇ ਇਹਦੇ ਵਿੱਚ ਆਰਾਮ ਨਾਲ ਬਹਿ ਸਕਦੇ ਨੇ। ਗੱਡੀ ਬਹੁਤ ਘੈਂਟ ਆ। ਬਾਕੀ ਤੁਸੀਂ ਇੱਕ ਵਾਰ ਨਾ ਐਮ ਜੀ ਵਾਲਿਆਂ ਦੀ ਕਮੈਂਟ ਜ਼ਰੂਰ ਦੇਖ ਕੇ ਆਇਓ। ਬਾਕੀ ਜੀ ਅੱਜ ਦੀ ਵੀਡੀਓ ਸੀਗੀ ਆਪਣੀ ਇੱਥੇ ਤੱਕ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਆਪਣਾ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।